ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Change Your Life The Secret ਦੇ ਵਿੱਚ। ਸੋ ਦੋਸਤੋ, ਮੈਂ ਹਾਜ਼ਰ ਹਾਂ ਤੁਹਾਡੇ ਸਾਰਿਆਂ ਵਾਸਤੇ ਇੱਕ ਨਵੀਂ ਵੀਡੀਓ ਲੈ ਕੇ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਦੋ ਤਰ੍ਹਾਂ ਦੇ ਲੋਕ ਤੁਹਾਨੂੰ ਧੋਖਾ ਦੇ ਸਕਦੇ ਨੇ। ਉਹ ਕਿਹੜੇ ਲੋਕ ਨੇ ਜਿਹੜੇ ਤੁਹਾਨੂੰ ਕਿਸੇ ਵੀ ਟਾਈਮ ਕਦੋਂ ਵੀ ਉਹ ਤੁਹਾਨੂੰ ਧੋਖਾ ਦੇ ਸਕਦੇ ਨੇ? ਨੰਬਰ 1 ਤੇ ਆਪਾਂ ਗੱਲ ਕਰੀਏ, ਉਹ ਹੈਗੇ ਨੇ ਤੁਹਾਡੇ ਯਾਰ ਦੋਸਤ, ਜਿਨ੍ਹਾਂ ਤੇ ਤੁਹਾਨੂੰ ਸਾਰਿਆਂ ਨਾਲੋਂ ਵੱਧ ਵਿਸ਼ਵਾਸ ਹੋਵੇ। ਤੁਹਾਨੂੰ ਲੱਗਦਾ ਹੋਵੇ ਵੀ ਯਾਰ ਇਹ ਬੰਦਾ ਮੇਰਾ ਸੱਚਾ ਦੋਸਤ ਆ, ਇਹ ਮੇਰਾ ਜਿਗਰੀ ਯਾਰ ਆ, ਇਹਨੂੰ ਮੈਂ ਜਿੱਥੇ ਗਿਆ ਇਹ ਉੱਥੇ ਖੜ੍ਹ ਜਾਂਦਾ ਵਾ, ਇਹ ਮੇਰਾ ਸਾਥ ਲੰਬੇ ਸਮੇਂ ਤੱਕ ਦਊਗਾ। ਪਰ ਉਹ ਤੁਹਾਨੂੰ ਅੱਗੇ ਜਾ ਕੇ ਤੁਹਾਨੂੰ ਧੋਖਾ ਦੇ ਸਕਦਾ। ਤੁਹਾਨੂੰ ਇਹ ਨਹੀਂ ਪਤਾ ਹੈਗਾ ਉਹ ਕਦੋਂ ਕਿਹੜੇ ਮੋੜ ਦੇ ਉੱਤੇ ਜਾ ਕੇ ਉਹ ਤੁਹਾਨੂੰ ਧੋਖਾ ਦੇ ਦੇ। ਸੋ ਇਸ ਕਰਕੇ ਜ਼ਿੰਦਗੀ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਕੋਈ ਵੀ ਇਨਸਾਨ ਇਹੋ ਜਿਹਾ ਨਹੀਂ ਹੈਗਾ ਜਿੱਥੇ ਤੁਸੀਂ ਮਤਲਬ ਵੀ ਅੱਖਾਂ ਬੰਦ ਕਰਕੇ ਤੁਸੀਂ ਵਿਸ਼ਵਾਸ ਕਰ ਲਓ। ਕਹਿੰਦੇ ਕਿ ਤੁਹਾਨੂੰ ਜ਼ਿੰਦਗੀ ਦੇ ਵਿੱਚ ਤੁਹਾਨੂੰ ਧੋਖਾ ਉਹੀ ਬੰਦਾ ਦਊਗਾ ਜਿਹਦੇ 'ਤੇ ਤੁਹਾਨੂੰ ਸਾਰਿਆਂ ਨਾਲੋਂ ਵੱਧ ਵਿਸ਼ਵਾਸ ਹੋਵੇ, ਜਿਹਦੇ 'ਤੇ ਤੁਸੀਂ ਅੱਖਾਂ ਬੰਦ ਕਰਕੇ ਤੁਸੀਂ ਵਿਸ਼ਵਾਸ ਕਰ ਲੈਂਦੇ ਨਾ ਵੀ ਯਾਰ ਇਹ ਮੇਰਾ ਜਿਗਰੀ ਯਾਰ ਆ, ਇਹ ਮੇਰੇ ਦਿਲ ਦਾ ਟੋਟਾ ਵਾ, ਇਹ ਮੈਨੂੰ ਜ਼ਿੰਦਗੀ 'ਚ ਕਦੇ ਧੋਖਾ ਦੇ ਹੀ ਨਹੀਂ ਸਕਦਾ। ਅਖੀਰ ਦੇ ਵਿੱਚ ਜਾ ਕੇ ਉਹੀ ਬੰਦਾ ਤੁਹਾਨੂੰ ਧੋਖਾ ਦਿੰਦਾ ਵਾ। ਜਿਹੜੇ ਬੰਦੇ 'ਤੇ ਸਾਨੂੰ ਉਮੀਦ ਵੀ ਨਹੀਂ ਹੁੰਦੀ ਹੈਗੀ, ਕਈ ਵਾਰੀ ਉਹ ਬੰਦਾ ਸਾਡੇ ਵਾਸਤੇ ਸਟੈਂਡ ਲੈ ਲੈਂਦਾ, ਸਾਡੇ ਨਾਲ ਖੜ੍ਹ ਜਾਂਦਾ ਆ ਕੇ। ਜਿਹਦੇ 'ਤੇ ਸਾਨੂੰ ਜ਼ਿਆਦਾ ਵਿਸ਼ਵਾਸ ਹੋਊਗਾ ਉਹੀ ਬੰਦਾ ਸਾਨੂੰ ਧੋਖਾ ਦੇ ਕੇ ਜਾਊਗਾ। ਉਹ ਧੋਖਾ ਕਿਉਂ ਦਿੰਦਾ? ਦੇਖੋ, ਸਾਰਿਆਂ ਨਾਲੋਂ ਵੱਧ ਸਾਨੂੰ ਜਿਹਦੇ 'ਤੇ ਵਿਸ਼ਵਾਸ ਹੁੰਦਾ ਵਾ ਅਤੇ ਸਾਨੂੰ ਜਾਣਦਾ ਵੀ ਉਹੀ ਬੰਦਾ ਹੁੰਦਾ ਵਾ, ਕਿਉਂਕਿ ਅਸੀਂ ਉਹਦੇ 'ਤੇ ਅੰਨਾ ਵਿਸ਼ਵਾਸ ਕਰ ਲੈਂਦੇ ਹਾਂ, ਅੱਖਾਂ ਬੰਦ ਕਰਕੇ ਅਸੀਂ ਉਹਦੇ 'ਤੇ ਵਿਸ਼ਵਾਸ ਕਰ ਲੈਂਦੇ ਹਾਂ ਅਤੇ ਉਹ ਬੰਦੇ ਨੂੰ ਸਾਡੀ ਜ਼ਿੰਦਗੀ ਬਾਰੇ, ਸਾਡੀ life ਬਾਰੇ, ਕੱਲੀ ਕੱਲੀ ਚੀਜ਼ ਬਾਰੇ ਉਹ ਬੰਦੇ ਨੂੰ ਪਤਾ ਹੁੰਦਾ ਵਾ। ਹਰੇਕ ਰਾਜ, ਜਿੰਨੇ ਵੀ ਤੁਹਾਡੇ ਰਾਜ ਨੇ, ਹਨਾ, ਚਾਹੇ ਕੁਛ ਤੁਸੀਂ ਗੱਲਾਂ ਲੁਕੋ ਕੇ ਰੱਖੀਆਂ ਹੋਈਆਂ ਨੇ, ਪਰ ਜਦੋਂ ਤੁਹਾਨੂੰ ਤੁਹਾਡੇ ਕਿਸੇ ਬੰਦੇ 'ਤੇ ਵਿਸ਼ਵਾਸ ਹੋ ਜਾਂਦਾ, ਤੁਸੀਂ ਉਹ ਤੋਂ ਕੁਛ ਵੀ ਲੁਕੋ ਕੇ ਨਹੀਂ ਰੱਖਦੇ ਗੇ। ਤੁਸੀਂ ਆਪਣੇ ਘਰਦਿਆਂ ਤੋਂ ਕੋਈ ਗੱਲ ਲੁਕੋ ਕੇ ਰੱਖ ਲਓਗੇ, ਆਪਣੇ ਮੰਮੀ ਡੈਡੀ ਤੋਂ ਲੁਕੋ ਕੇ ਰੱਖ ਲਓਗੇ, ਆਪਣੀ ਵਾਈਫ ਤੋਂ ਲੁਕੋ ਕੇ ਰੱਖ ਲਓਗੇ, ਪਰ ਤੁਸੀਂ ਜਿਹੜਾ ਤੁਹਾਡਾ ਕੋਈ ਜਿਗਰੀ ਯਾਰ ਆ, ਜਿਹਦੇ 'ਤੇ ਤੁਸੀਂ ਜ਼ਿਆਦਾ ਵਿਸ਼ਵਾਸ ਕਰਦੇ ਹੋ, ਤੁਸੀਂ ਉਹਦੇ ਤੋਂ ਕੋਈ ਵੀ ਗੱਲ ਤੁਸੀਂ ਲੁਕੋ ਕੇ ਨਹੀਂ ਰੱਖੋਗੇ, ਤੁਸੀਂ ਉਹਨੂੰ ਗੱਲ ਦੱਸ ਦੋਗੇ। ਪਰ ਅਖੀਰ ਦੇ ਵਿੱਚ ਜਾ ਕੇ ਉਹੀ ਤੁਹਾਨੂੰ ਧੋਖਾ ਦਿੰਦਾ ਵਾ। ਇਹ ਮੇਰੀ ਗੱਲ ਪੱਕੀ ਆ, 101% ਆ। ਤੁਹਾਡੇ ਨਾਲ ਵੀ ਇਹ ਚੀਜ਼ ਹੋਈ ਹੋਣੀ, ਅਗਰ ਨਹੀਂ ਹੋਈ ਤਾਂ ਤੁਹਾਡੇ ਨਾਲ ਅੱਗੇ ਜਾ ਕੇ ਹੋਏਗੀ। ਸੋ ਜਿਹਨਾਂ 'ਤੇ ਸਾਨੂੰ ਜ਼ਿਆਦਾ ਵਿਸ਼ਵਾਸ ਹੋਵੇ ਉਹੀ ਬੰਦਾ ਸਾਨੂੰ ਧੋਖਾ ਦੇ ਕੇ ਜਾਂਦਾ। ਕਹਿੰਦੇ ਆ ਨਾ, ਕਹਿੰਦੇ ਗਰਕਾ ਬੇਦੀ ਲੰਕਾ ਡਾਏ, ਜਿਹੜੇ ਬੰਦੇ ਨੂੰ ਪਤਾ ਹੁੰਦਾ ਉਹੀ ਸਾਨੂੰ ਡੋਬ ਕੇ ਚਲਿਆ ਜਾਂਦਾ ਵਾ। ਨੰਬਰ 1 ਤਾਂ ਇਹ ਨੇ। ਨੰਬਰ 2 'ਤੇ ਕਿਹੜੇ ਨੇ? ਨੰਬਰ 2 'ਤੇ ਹੈਗੇ ਨੇ ਤੁਹਾਡੇ ਘਰ ਦੇ। ਤੁਹਾਡੇ ਘਰ ਦੇ ਹੀ ਤੁਹਾਨੂੰ ਧੋਖਾ ਦੇ ਜਾਂਦੇ ਆ। ਸੋ ਦੇਖੋ, ਇਹ ਜਿਹੜਾ ਵਾ ਇਹ ਪੁਰਾਣਾ ਸਮਾਂ ਨਹੀਂ ਹੈਗਾ ਵੀ ਜੇ ਅਸੀਂ ਕਹੀਏ ਵੀ ਭਰਾ ਦੇ ਨਾਲ ਭਰਾ ਖੜੂਗਾ, ਭਰਾ ਦੇ ਨਾਲ ਭੈਣ ਖੜੂਗੀ, ਹੈ ਨਾ, ਭੈਣ ਦੇ ਨਾਲ ਭੈਣ ਖੜੂਗੀ, ਭਰਾ ਦੇ ਨਾਲ ਭਰਾ ਖੜੂਗਾ, ਵੀ ਉਹ ਸਮਾਂ ਹੈ ਨਹੀਂ ਅੱਜ।
ਅੱਜ ਮਤਲਬ ਇਹ ਨਹੀਂ ਕੋਈ ਪਤਾ ਹੈਗਾ ਵੀ ਕਦੋਂ ਤੁਹਾਨੂੰ ਕੋਈ ਕਿਹੜਾ ਬੰਦਾ ਤੁਹਾਨੂੰ ਧੋਖਾ ਦੇ ਦੇ। ਤੁਹਾਡਾ ਭਰਾ ਵੀ ਤੁਹਾਨੂੰ ਧੋਖਾ ਦੇ ਸਕਦਾ, ਤੁਹਾਡੀ ਭੈਣ ਵੀ ਤੁਹਾਨੂੰ ਧੋਖਾ ਦੇ ਸਕਦੀ ਆ। ਸੋ ਜ਼ਿੰਦਗੀ ਦਾ ਕੋਈ ਪਤਾ ਨਹੀਂ ਹੈਗਾ, ਹੁਣ ਉਹ ਸਮਾਂ ਨਹੀਂ ਹੈਗਾ ਜੇ ਆਪਾਂ ਕਹਿ ਦਈਏ ਵੀ ਯਾਰ ਇਹ ਮੇਰਾ ਭਰਾ ਵਾ, ਇਹ ਸਾਡਾ ਖੂਨ ਆ ਸਾਡਾ, ਹੈ ਨਾ, ਵੀ ਇਹ ਮੈਨੂੰ ਧੋਖਾ ਨਹੀਂ ਦੇਊਗਾ। ਉਹ ਵੀ ਬੰਦਾ ਤੁਹਾਨੂੰ ਧੋਖਾ ਦੇ ਕੇ ਜਾ ਸਕਦਾ ਵਾ, ਕਿਉਂਕਿ ਅੱਜ ਦਾ ਸਮਾਂ ਹੀ ਇਹੋ ਜਿਹਾ ਹੋਇਆ ਆ। ਸਿਰਫ ਜਿਹੜੇ ਇਕੱਲੇ ਮਾਂ ਪਿਓ ਨੇ, ਤੁਹਾਡੇ ਮਾਂ ਪਿਓ ਨੇ ਤੁਹਾਡੇ, ਉਹ ਤੁਹਾਨੂੰ ਧੋਖਾ ਨਹੀਂ ਦੇਣਗੇ। ਕਿਉਂਕਿ ਜਿਹੜੀ ਤੁਹਾਡੀ ਮਾਂ ਵਾ ਉਹਨੇ ਤੁਹਾਨੂੰ ਕੁੱਖੋਂ ਜਨਮ ਦਿੱਤਾ ਵਾ, ਉਹ ਤੁਹਾਨੂੰ ਕਦੇ ਵੀ ਕਦੇ ਵੀ ਜ਼ਿੰਦਗੀ 'ਚ ਧੋਖਾ ਨਹੀਂ ਦੇ ਕੇ ਜਾਊਗੀ। ਨਾ ਤੁਹਾਡਾ ਫਾਦਰ ਤੁਹਾਨੂੰ ਧੋਖਾ ਦੇ ਕੇ ਜਾਊਗਾ, ਨਾ ਤੁਹਾਡੀ ਮਾਂ ਤੁਹਾਨੂੰ ਧੋਖਾ ਦੇ ਕੇ ਜਾਊਗੀ, ਨਾ ਤੁਹਾਡਾ ਪਿਓ ਤੁਹਾਨੂੰ ਧੋਖਾ ਦੇ ਕੇ ਜਾਊਗਾ। ਕਿਉਂਕਿ ਮਾਂ ਪਿਓ ਦੇ ਜਿੰਨੇ ਵੀ ਬੱਚੇ, 3-4 ਬੱਚੇ ਜਿੰਨੇ ਵੀ ਹੁੰਦੇ ਨੇ, ਉਹਦੇ ਲਈ ਸਾਰੇ ਇੱਕੋ ਬਰਾਬਰ ਹੁੰਦੇ ਨੇ। ਸੋ ਮਾਂ ਪਿਓ ਕਦੇ ਵੀ ਆਪਣੇ ਬੱਚੇ ਨੂੰ ਕਦੇ ਵੀ ਧੋਖਾ ਦੇ ਕੇ ਨਹੀਂ ਜਾਂਦਾ ਹੈਗਾ। ਹਾਂ, ਜਿਹੜੇ ਤੁਹਾਡੇ ਹੋਰ ਘਰ ਦੇ ਨੇ, ਤੁਹਾਡੀ ਭੈਣ ਭਰਾ ਜਾਂ ਕੋਈ ਹੋਰ, ਹੈ ਨਾ, ਸੋ ਉਹ ਤੁਹਾਨੂੰ ਧੋਖਾ ਦੇ ਕੇ ਜਾਊਗਾ। ਬਸ ਜ਼ਿੰਦਗੀ ਦੇ ਵਿੱਚ ਤੁਹਾਨੂੰ ਦੋ ਲੋਕ ਹਮੇਸ਼ਾ ਧੋਖਾ ਦੇ ਕੇ ਜਾਣਗੇ, ਇੱਕ ਤੁਹਾਡਾ ਯਾਰ ਦੋਸਤ ਜਿਹਤੇ ਤੁਹਾਨੂੰ ਜ਼ਿਆਦਾ ਵਿਸ਼ਵਾਸ ਹੋਵੇ, ਜਾਂ ਫਿਰ ਤੁਹਾਡੇ ਘਰ ਦਾ ਬੰਦਾ ਹੀ ਤੁਹਾਨੂੰ ਧੋਖਾ ਦੇ ਕੇ ਜਾਊਗਾ, ਹੋਰ ਕੋਈ ਬੰਦਾ ਤੁਹਾਨੂੰ ਧੋਖਾ ਨਹੀਂ ਦੇਊਗਾ। ਦੇਖੋ ਦੁਨੀਆ ਦਾ ਦਸਤੂਰ ਆ, ਜਿਹੜਾ ਬੰਦਾ ਦੁਨੀਆ 'ਤੇ ਇਕੱਲਾ ਹੁੰਦਾ ਨਾ, ਉਹਨੇ ਇਕੱਲੇ ਨੇ ਹੀ ਜਾਣਾ ਹੁੰਦਾ ਵਾ। ਸੋ ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਵੀ ਇਕੱਲੇ ਰਹਿਣ ਦੀ ਕੋਸ਼ਿਸ਼ ਕਰਿਆ ਕਰੋ, ਕਿਸੇ 'ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਨਾ ਕਰਿਆ ਕਰੋ ਵੀ ਯਾਰ ਇਹ ਬੰਦਾ ਮੇਰਾ ਜਿਗਰੀ ਯਾਰ ਆ, ਵੀ ਇਹ ਮੇਰੇ ਔਖੇ ਟਾਈਮ ਕੰਮ ਆਊਗਾ। ਜਾਂ ਕਈ ਵਾਰੀ ਪਤਾ ਕੀ ਹੁੰਦਾ, ਕਈ ਲੋਕ ਇਹੋ ਜਿਹੇ ਵੀ ਹੈਗੇ ਨੇ, ਉਹ ਨਾ ਕਿਸੇ ਸਾਹਮਣੇ ਜ਼ਿਆਦਾ ਖੁੱਲ੍ਹ ਜਾਂਦੇ ਨੇ, ਹੈ ਨਾ, ਉਹ ਸਾਰਾ ਕੁਛ ਹੀ ਉਹਦੇ ਉੱਤੇ ਆਪਣਾ ਲਟਾ ਦਿੰਦੇ ਨੇ। ਉਹ ਕਹਿੰਦੇ ਯਾਰ ਤੂੰ ਮੇਰਾ ਬਸ ਜ਼ਿੰਦਗੀ ਦੇ ਵਿੱਚ ਤੂੰ ਹੀ ਮੇਰਾ ਯਾਰ ਆ, ਹੈ ਨਾ, ਸਾਰਾ ਕੁਛ ਮਤਲਬ ਪੱਗ ਵੱਟ ਭਰਾ ਹੀ ਕਹਿ ਦਿੰਦੇ ਨੇ ਉਹਨੂੰ। ਉਹੀ ਬੰਦਾ ਅਖੀਰ ਦੇ ਵਿੱਚ ਜਾ ਕੇ ਤੁਹਾਡੀ ਬੇੜੀਆਂ ਦੇ ਵਿੱਚ ਬਹਿੰਦਾ ਵਾ, ਤੁਹਾਡੀ ਜੜ੍ਹਾਂ ਦੇ ਵਿੱਚ ਬਹਿੰਦਾ ਵਾ, ਉਹ ਤੁਹਾਨੂੰ ਧੋਖਾ ਦੇ ਕੇ ਜਾਂਦਾ ਵਾ। ਫਿਰ ਉਦੋਂ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ, ਤੁਸੀਂ ਸੋਚਦੇ ਵੀ ਨਹੀਂ ਹੈਗੇ, ਜਾਂ ਤੁਸੀਂ ਕਹਿੰਦੇ ਹੋ ਵੀ ਯਾਰ ਮੈਂ ਕਦੇ ਜ਼ਿੰਦਗੀ 'ਚ ਇਹ ਚੀਜ਼ ਸੋਚੀ ਨਹੀਂ ਸੀ ਵੀ ਇਹ ਬੰਦਾ ਮੈਨੂੰ ਧੋਖਾ ਦੇ ਕੇ ਜਾਊਗਾ, ਇੱਦਾਂ ਮੈਨੂੰ ਮਤਲਬ ਬਰਬਾਦ ਕਰਕੇ ਜਾਊਗਾ। ਉਦੋਂ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ। ਫਿਰ ਉਹਦੇ ਨਾਲ ਕੀ ਆ, ਉਹਦੇ ਨਾਲ ਤੁਸੀਂ ਮਾਨਸਿਕ ਤੌਰ 'ਤੇ ਤੁਸੀਂ ਬਿਮਾਰ ਹੋਣਾ ਸ਼ੁਰੂ ਕਰ ਦਿੰਦੇ ਹੋ, ਤੁਸੀਂ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਹੋ, ਸਰੀਰਕ ਤੌਰ 'ਤੇ ਤੁਸੀਂ ਖਤਮ ਹੋਣਾ ਸ਼ੁਰੂ ਕਰ ਦਿੰਦੇ ਹੋ ਤੁਸੀਂ। ਸੋ ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਤੁਸੀਂ ਹਮੇਸ਼ਾ ਖੁਸ਼ ਰਹਿਣਾ ਵਾ ਨਾ, ਹਮੇਸ਼ਾ ਖੁਸ਼ ਰਹਿਣਾ ਵਾ, ਅੱਗੇ ਵਧਣਾ, ਤਾਂ ਪਲੀਜ਼ ਹਮੇਸ਼ਾ ਇਕੱਲੇ ਰਹਿਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਦੁਨੀਆ 'ਤੇ ਤੁਸੀਂ ਇਕੱਲੇ ਆਏ ਸੀ ਅਤੇ ਇਕੱਲਿਆਂ ਨੇ ਹੀ ਚਲੇ ਜਾਣਾ। ਕਦੇ ਵੀ ਕਿਸੇ 'ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਨਾ ਕਰੋ। ਹਾਂ, ਕੁਝ ਪਰਸੈਂਟ ਲੋਕ ਹੁੰਦੇ ਨੇ, 2-4% ਲੋਕ ਹੁੰਦੇ ਨੇ, ਉਹ ਵੀ ਬਹੁਤ ਘੱਟ, ਅੱਜ ਦੇ ਸਮੇਂ ਦੇ ਵਿੱਚ ਬਹੁਤ ਘੱਟ ਇਹੋ ਜਿਹੇ ਲੋਕ ਹੁੰਦੇ ਨੇ 2-4% ਜਿਹੜੇ ਤੁਹਾਡੇ ਨਾਲ ਹਮੇਸ਼ਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਨਗੇ, ਹਮੇਸ਼ਾ ਹਰ ਥਾਂ 'ਤੇ ਤੁਹਾਡਾ ਸਾਥ ਦੇਣਗੇ, ਹਰ ਜਗ੍ਹਾ 'ਤੇ ਤੁਹਾਡੇ ਨਾਲ ਖੜ੍ਹਨਗੇ। ਉਹ ਬਹੁਤ ਘੱਟ, ਬਹੁਤ ਹੀ ਘੱਟ ਲੋਕ ਇਹੋ ਜਿਹੇ ਤੁਹਾਨੂੰ ਮਿਲਣਗੇ। ਉਹ 1-2% ਹੀ ਲੋਕ ਨੇ, ਉਹਨਾਂ ਦੇ ਅੱਜ ਦੇ ਸਮੇਂ ਦੇ ਵਿੱਚ ਮਿਲਣਾ ਬਹੁਤ ਜ਼ਿਆਦਾ ਮੁਸ਼ਕਿਲ ਆ। ਅਤੇ ਜਿਨ੍ਹਾਂ ਨੂੰ ਉਹ ਲੋਕ ਮਿਲਦੇ ਨੇ ਉਹਨਾਂ ਨੂੰ ਪਰ ਉਹਨਾਂ ਦੀ ਕਦਰ ਨਹੀਂ ਹੁੰਦੀ। ਮੰਨ ਕੇ ਚੱਲੋ ਮੈਨੂੰ ਕੋਈ ਵਧੀਆ ਇਨਸਾਨ ਮਿਲ ਗਿਆ ਵੀ ਉਹ ਹਮੇਸ਼ਾ ਮੇਰੇ ਨਾਲ ਖੜੂਗਾ, ਪਰ ਫਿਰ ਕੀ ਆ, ਮੈਂ ਪਿੱਛੇ ਹਟ ਜਾਂਦਾ ਵਾਂ, ਮੈਂ ਉਹਦਾ ਸਾਥ ਨਹੀਂ ਦਿੰਦਾ ਹੈਗਾ।
ਮੈਨੂੰ ਉਹਦੀ ਕਦਰ ਨਹੀਂ ਹੁੰਦੀ ਹੈਗੀ। ਸੋ ਅਗਰ ਤੁਹਾਨੂੰ ਕੋਈ ਇੱਦਾਂ ਦਾ ਬੰਦਾ ਮਿਲਦਾ ਵਾ ਵੀ ਜਿਹੜਾ ਹਮੇਸ਼ਾ ਤੁਹਾਡਾ ਸਾਥ ਦੇਗਾ ਜ਼ਿੰਦਗੀ ਭਰ, ਹਮੇਸ਼ਾ ਤੁਹਾਡੇ ਨਾਲ ਰਹੇਗਾ, ਹਮੇਸ਼ਾ ਤੁਹਾਡੀ ਗੱਲ 'ਤੇ ਖਰਾ ਉਤਰੇਗਾ, ਹਮੇਸ਼ਾ ਤੁਹਾਡੇ ਵਿਸ਼ਵਾਸ 'ਤੇ ਖਰਾ ਉਤਰੇਗਾ, ਉਸ ਬੰਦੇ ਦੀ ਤੁਸੀਂ ਹਮੇਸ਼ਾ ਇੱਜ਼ਤ ਕਰਿਆ ਕਰੋ, ਰਿਸਪੈਕਟ ਕਰਿਆ ਕਰੋ, ਉਹਦੇ ਨਾਲ ਤੁਸੀਂ ਹਮੇਸ਼ਾ ਬਣਾ ਕੇ ਰੱਖੋ, ਉਹ ਤੋਂ ਕਦੇ ਵੀ ਤੁਸੀਂ ਪੈਰ ਪਿੱਛੇ ਨਾ ਪੱਟੋ ਅਗਰ ਤੁਹਾਨੂੰ ਇਸ ਤਰ੍ਹਾਂ ਦਾ ਇਨਸਾਨ ਕਦੇ ਮਿਲਦਾ ਵਾ। ਸੋ ਕੋਸ਼ਿਸ਼ ਕਰਿਆ ਕਰੋ ਪਹਿਲਾਂ ਤਾਂ ਵੀ ਇਕੱਲੇ ਰਹੀਏ ਅਸੀਂ, ਖੁਸ਼ ਰਹੀਏ ਅਤੇ ਤੰਦਰੁਸਤ ਰਹੀਏ। ਅਗਰ ਤੁਹਾਡੇ 'ਤੇ ਕੋਈ ਵਿਸ਼ਵਾਸ ਕਰਦਾ ਜਾਂ ਤੁਸੀਂ ਕਿਸੇ 'ਤੇ ਵਿਸ਼ਵਾਸ ਕਰਦੇ ਹੋ, ਜੇ ਵਿਸ਼ਵਾਸ ਕਰਦੇ ਹੋ ਤਾਂ ਅੰਨਾ ਵਿਸ਼ਵਾਸ ਕਰੋ, ਅਗਰ ਨਹੀਂ ਕਰਦੇ ਤਾਂ ਨਾ ਕਰੋ। ਜ਼ਿੰਦਗੀ ਦੇ ਵਿੱਚ ਤੁਹਾਨੂੰ ਇਹ ਜਿਹੜੇ ਮੈਂ ਤੁਹਾਨੂੰ ਦੋ ਬੰਦੇ ਦੱਸਿਆ, ਦੋ ਤਰ੍ਹਾਂ ਦੇ ਬੰਦੇ, ਇਹ ਤੁਹਾਨੂੰ ਧੋਖਾ ਦੇਣਗੇ ਹੀ ਦੇਣਗੇ। ਕਦੇ ਵੀ ਕਿਸੇ ਨੂੰ ਤੁਸੀਂ ਮਤਲਬ ਵੀ ਆਪਣਾ ਪੂਰਾ ਰਾਜ ਨਾ ਦੱਸੋ, ਆਪਣੀਆਂ ਪੂਰੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ ਕਿਸੇ ਨਾਲ ਵੀ ਕਦੇ ਵੀ ਸ਼ੇਅਰ ਨਾ ਕਰੋ, ਆਪਣੀਆਂ ਗੱਲਾਂ ਸਿਰਫ ਆਪਣੇ ਤੱਕ ਹੀ ਸੀਮਿਤ ਰੱਖਿਆ ਕਰੋ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।